ਲੋਕਾਂ ਦੀ ਕੀ ਪਰੇਸ਼ਾਨੀ ਹੈ, ਉਹ ਵੀ ਤੁਹਾਨੂੰ ਦੱਸਾਂਗੇ ਪੂਰੀ ਗੱਲਬਾਤ। ਕਿ ਲੋਕ ਕਹਿੰਦੇ ਅਸੀਂ ਆਟੇ ਦੀ ਥਾਂ ਤੇ ਮਿੱਟੀ ਖਾਂਦੇ ਆ। ਹਾਂਜੀ ਹਾਂ, ਕੀ ਮਸਲਾ ਹੈਗਾ ਭਾਈ, ਕੀ ਗੱਲਬਾਤ ਹੈ?
ਵੀਰ ਜੀ, ਸਾਡੀ ਇਹ ਸੜਕ, ਇਹ ਟਰੱਕਾਂ ਵਾਲੀ ਸੜਕ ਨਹੀਂ ਹੈਗੀ ਜੀ। ਸਾਨੂੰ ਸਕੂਲ ਦੇ ਬੱਚਿਆਂ ਨੂੰ ਜੀ ਜੇ ਬਹੁਤ ਦਿੱਕਤ ਹੁੰਦੀ ਹੈ, ਆਉਣ ਜਾਣ ਦੀ ਦਿੱਕਤ ਹੁੰਦੀ ਹੈ ਜੀ। ਸੜਕ ਸਾਰੀ ਇਹਨਾਂ ਨੇ ਤੋੜ ਦਿੱਤੀ ਹੈ ਜੀ। ਮਿੱਟੀ ਸਾਡੇ ਘਰਾਂ ਦੇ, ਅਸੀਂ ਰੋਟੀ 'ਚ ਵੀ ਮਿੱਟੀ ਖਾਂਦੇ ਆ ਜੀ। ਸਾਡੇ ਘਰ ਦੇ ਵਿੱਚ ਵੀ ਬੁਰੇ ਹਾਲਾਤ ਨੇ। ਇਸ ਕਰਕੇ ਜੀ ਸਾਡੇ ਇਹ ਟਰੱਕਾਂ ਇੱਥੇ ਬੰਦ ਹੋਣੇ ਚਾਹੀਦੇ ਨੇ ਤੇ ਇਹ ਟਰੱਕਾਂ ਦੀ ਸੜਕ ਅਲੱਗ ਹੋਣੀ ਚਾਹੀਦੀ ਹੈ ਤੇ ਸਾਡੀ ਇਹ ਸੜਕ ਪੱਕੀ ਹੋਣੀ ਚਾਹੀਦੀ ਹੈ ਜੀ। ਸਾਡੇ ਬੱਚਿਆਂ ਨੂੰ ਨੀਚੇ ਆਉਂਦੇ ਨੇ, ਟਰੱਕਾਂ ਦੇ ਥੱਲੇ ਆਉਂਦੇ ਨੇ, ਇਹ ਜ਼ਿੰਮੇਵਾਰੀ ਚੁੱਕ ਲੈਣ ਜੀ। ਅਸੀਂ ਤੇ ਇਸ ਕਰਕੇ ਬਹੁਤ ਦੁਖੀ ਹਾਂ ਜੀ ਇਸ।
ਤੇ ਇਹ ਟਰੱਕਾਂ ਨਾਲ ਕੀ ਕੀ ਪਰੇਸ਼ਾਨੀਆਂ ਆ ਰਹੀਆਂ ਨੇ?
ਟਰੱਕਾਂ ਨਾਲ ਜੀ ਸਾਨੂੰ ਬਹੁਤ ਪਰੇਸ਼ਾਨੀਆਂ ਆ ਰਹੀਆਂ ਨੇ। ਸਾਡੇ ਇਹਨਾਂ ਨੇ ਜੀਣਾ ਦੁੱਭਰ ਕਰ ਰੱਖਿਆ ਜੀ। ਇਹਨਾਂ ਨੇ ਸਾਨੂੰ ਵੈਨਾਂ ਚ ਆਉਣ ਚ ਪ੍ਰੋਬਲਮ।
ਟਾਈਮ 'ਚ ਘੰਟਾ ਘੰਟਾ ਲੇਟ ਹੋ ਜਾਂਦੇ ਨੇ ਬੱਚੇ ਸਕੂਲ ਜਾਂਦੇ ਆਂਦੇ।
ਅੱਛਾ।
ਹਾਂਜੀ, ਦੁਪਹਿਰੇ ਵੀ ਘੰਟਾ ਘੰਟਾ ਅੱਡੇ ਤੇ ਖੜੇ ਰਹਿੰਦੇ ਟਰੱਕਾਂ ਕਰਕੇ।
ਇੱਕ ਸੁਣਨ ਚ ਆਇਆ ਵੀ ਮਕਾਨ ਵਿਕਾਊ ਕਰ ਰੱਖੇ ਨੇ ਘਰ।
ਹਾਂਜੀ, ਅਸੀਂ ਸਾਰੇ ਵਿੱਚ ਮਕਾਨ ਹੈ।
ਕੱਲਾ ਕੱਲਾ ਮਕਾਨ ਵਿਕਾਊ ਆ ਜੀ। ਅੱਜ ਜਾ ਕੇ ਸਾਡਾ ਸਾਰੇ ਘਰਾਂ ਦੇ ਲਿਖਿਆ ਵੀ ਹੋਇਆ ਤੇ ਅੱਧੇ ਨੇ ਨਹੀਂ ਵੀ ਲਿਖਿਆ ਹੋਇਆ, ਪਰ ਕੱਲਾ ਕੱਲਾ ਮਕਾਨ ਵਿਕਾਊ ਆ ਜੀ ਸਾਡੇ ਸਟੇਸ਼ਨ ਤੇ, ਜਿਹਨੇ ਲੈਣਾ ਦੇਖ ਲਓ।
ਇਹ ਕਾਹਦੇ?
ਕਲੋਨੀ ਬਣੀਆਂ ਨੇ, ਇਹ ਘਰ ਸਟੇਸ਼ਨ ਪਹਿਲਾਂ ਬਣਿਆ, ਸੋਲੋ ਬਾਅਦ ਚ ਬਣਿਆ ਜੀ। ਇਹਨਾਂ ਨੇ ਸਾਨੂੰ ਦੱਸਿਆ ਨਹੀਂ ਸੀ ਵੀ ਇੱਥੇ ਸੋਲੋ ਵੀ ਬਣੇਗਾ।
ਸਾਡੇ ਸਕੂਲ ਦੇ ਸਕੂਲਾਂ ਵਾਲਿਆਂ ਨੇ ਸਾਰਿਆਂ ਨੇ ਕਹਿਤਾ ਵੀ ਸਾਡੀ ਵੈਨ ਇੱਥੇ ਕੋਈ ਨਹੀਂ ਆਊਗੀ, ਜਿਹਨੇ ਆਉਣਾ ਵੀ ਬੱਸ ਸਟੈਂਡ ਤੇ ਆਓ ਜੀ, ਉੱਥੇ ਬੱਚੇ ਨੂੰ ਲੈ ਕੇ ਆਓ ਤੇ ਉੱਥੇ ਹੀ ਛੱਡ ਕੇ ਆਓ ਜੀ।
ਇਹਦਾ ਮਤਲਬ ਵੀ ਫਿਰ ਜੇ ਕਹਿ ਦਈਏ ਤੁਹਾਨੂੰ ਤਾਂ ਇੱਕ ਪਾਸੇ ਸਾਈਡ ਤੇ ਕਰਤਾ ਬਿਲਕੁਲ।
ਹਾਂਜੀ, ਹਾਂਜੀ, ਬਿਲਕੁਲ ਜੀ। ਇੰਨੀ ਕੁ ਮਿੱਟੀ ਉੱਡਦੀ ਹੈ ਜੀ, ਅਸੀਂ ਪੈਪਾਂ ਨਾਲ ਪਾਣੀ ਸੜਕ ਤੇ
ਸਾਰੀ ਦਿਹਾੜੀ ਸਾਡੀ ਸਫਾਈ ਨਹੀਂ ਹੁੰਦੀ, ਸਾਰੀ ਦਿਹਾੜੀ ਝਾੜੂ ਚੱਕੇ ਫਿਰਦੇ ਆ।
ਸਰ ਆਏ ਸੀ ਜੀ ਪੁਲਿਸ ਸਟੇਸ਼ਨ ਤੋਂ ਹੀ, ਉਹ ਵੀ ਬਹੁਤ ਪੁੱਠਾ ਸਿੱਧਾ ਬੋਲ ਕੇ ਗਏ ਨੇ।
ਹਾਂਜੀ, ਸਾਨੂੰ ਪੁਲਿਸ ਵਾਲੇ ਵੀ ਗਲਤ ਬੋਲ ਕੇ ਗਏ ਨੇ, ਉਹਨਾਂ ਦਾ ਸਾਨੂੰ ਹੱਕ ਨਹੀਂ ਜੀ ਸਾਨੂੰ ਗਲਤ ਬੋਲਣਾ।
ਕਹਿੰਦੇ ਚਲੋ ਥਾਣੇ 'ਚ, ਤੁਹਾਨੂੰ ਉੱਥੇ ਦੱਸਾਂਗੇ ਜੀ ਪਤਾ।
ਕਦੋਂ ਆਈ ਸੀ ਪੁਲਿਸ?
ਹੁਣੇ ਆ ਕੇ ਗਏ ਨੇ ਜੀ।
ਤੁਹਾਡੇ ਤੇ ਪਰਚਾ ਕਰਾਂਗੇ ਸਰ, ਕਾਹਦਾ ਪਰਚਾ ਕਰਨਗੇ ਵੀ ਵੀ ਉਹ ਸਾਡੇ ਤੇ ਇਹ ਪਰਚਾ ਕਰਨਗੇ ਵੀ ਅਸੀਂ ਕਲੋਨੀ 'ਚ ਇੱਥੇ ਘਰ ਲੈਤਾ ਜੀ, ਸਾਡੇ ਬੱਚੇ ਰਹਿੰਦੇ ਨੇ, ਅਸੀਂ ਰਹਿੰਦੇ ਹਾਂ ਇੱਥੇ, ਇਹ ਪਰਚਾ ਕਰਨਗੇ ਜੀ ਸਾਡੇ ਤੇ ਵੀ ਅਸੀਂ ਉਹ ਘਰ ਛੱਡ ਕੇ ਅਸੀਂ ਵਗ ਜਾਈਏ ਜੀ ਇੱਥੋਂ।
ਸਾਡੀ ਗਲਤੀ ਤਾਂ ਦੱਸ ਦਿਓ ਵੀ ਕੀ ਆ।
ਦੇਖ ਸਕਦੇ ਹੋ ਜੀ ਵੀ ਬਹੁਤ ਪਰੇਸ਼ਾਨ ਨੇ ਆ ਬੀਬੀਆਂ, ਭੈਣਾਂ, ਮਾਈਆਂ ਬੈਠੀਆਂ ਨੇ, ਦੇਖ ਸਕਦੇ ਹੋ ਬਜ਼ੁਰਗ ਬੈਠੇ ਨੇ। ਘਰਾਂ ਵਾਲੇ ਕਹਿੰਦੇ ਅਸੀਂ ਤਾਂ ਘਰ ਵੀ ਵਿਕਾਊ ਕਰਤੇ, ਵੀ ਸਾਡੇ ਘਰੇ ਲੈ ਲਓ, ਲਿਖ ਕੇ ਵੀ ਲਾਤਾ ਮਕਾਨਾਂ ਤੇ ਵੀ ਸਾਡੇ ਤਾਂ ਮਕਾਨ ਹੈ, ਮੁੱਲ ਵੇਚ ਦਿਓ ਚਾਹੇ ਸਰਕਾਰ ਲੈ ਲੇ। ਤੁਸੀਂ ਐਂ ਲਾ ਲਓ ਵੀ ਇੱਥੇ ਅਸੀਂ ਦੇਖਦੇ ਹਾਂ ਵੀ ਪਾਣੀ ਪੀਣ ਕਣੀਓਂ ਵੀ ਤੰਗ ਹੁੰਦੇ ਨੇ, ਦੋ ਦੋ ਦਿਨ ਖੜੇ ਰਹਿੰਦੇ ਨੇ, ਤਿੰਨ ਤਿੰਨ ਦਿਨ। ਆਹ ਮਕਾਨ ਹੈ ਬਾਈ ਦਾ। ਹਾਂ ਬਾਈ ਜੀ, ਤੰਗ ਹੋ ਤੁਸੀਂ ਪੂਰੇ?
ਬਹੁਤ ਤੰਗ ਆ ਜੀ, ਬਹੁਤ ਤੰਗ ਆ। ਜਮੇ ਬਰੀਕ ਰੇਤਾ ਹੈ, ਉੜ ਉੜ ਜਾਂਦਾ ਹੈ। ਬਹੁਤ ਮੁਸ਼ਕਲ ਹੈ, ਗੱਡੀਆਂ ਵਾਲਿਆਂ ਨੂੰ ਅੱਡ ਮੁਸ਼ਕਲ ਹੈ। ਗੱਡੀਆਂ ਅਗਲੇ ਦੀਆਂ ਕ੍ਰਾਸ ਨਹੀਂ ਹੁੰਦੀਆਂ, ਖੜ ਜਾਂਦੀਆਂ ਨੇ ਕਿਤੇ, ਕੋਈ ਰੇੜਾ ਆ ਗਿਆ, ਕੁਛ ਹੋ ਗਿਆ, ਜਾਮ ਲੱਗ ਜਾਂਦਾ ਹੈ। ਜਦੋਂ ਜਾਮ ਲੱਗ ਗਿਆ, ਇਹ ਵਿਚਾਰੇ ਡਰਾਈਵਰ ਖੜੇ ਰਹਿੰਦੇ ਨੇ ਰਾਤਾਂ ਨੂੰ।
ਫਿਰ
12 ਮਹੀਨੇ 30 ਦਿਨ ਹੀ ਰੇਤਾ ਐਂ ਹੀ ਚੱਲਦਾ ਜੀ।
ਅੱਛਾ, ਇਹ ਕਹਿੰਦੇ ਵੀ ਸੀਜ਼ਨ ਸੀਜ਼ਨ ਚੱਲਦਾ ਹੈ।
ਹਾਂਜੀ, ਇੱਥੇ ਘਰਾਂ ਦਾ ਬਹੁਤ ਬੁਰਾ ਹਾਲ।
ਬੁਰਾ ਹਾਲ ਹੈ ਜੀ, ਠੀਕ ਹੈ।
ਸਰ, 12 ਮਹੀਨੇ 30 ਦਿਨ ਕੰਮ ਚੱਲਦਾ, ਪਹਿਲਾਂ ਹੁਣ ਭਰ ਲੈ ਸਾਰਾ, ਫਿਰ ਵਾਪਸ ਵੀ ਆਊਗਾ।
ਵਾਪਸ ਵੀ ਆਊਗਾ, ਠੀਕ ਹੈ, ਬਿਲਕੁਲ। ਹਾਂ, ਹੁਣ ਸੈਲੋ ਨੇ ਜੀ, ਸੈਲੋਆਂ ਦੇ ਵਿੱਚ ਜੇ ਕਹੀਏ ਤੁਹਾਨੂੰ, ਸੈਲੋਆਂ ਦੇ ਵਿੱਚ ਲਗਭਗ 20 ਲੱਖ ਗੱਟਾ ਪੈਂਦਾ ਹੈ। 20 ਲੱਖ ਗੱਟਾ ਪਊਗਾ, ਫਿਰ 20 ਲੱਖ ਵਾਪਸ ਆਊਗਾ। ਯਾਨੀ ਕਿ ਜੇ ਕਹਿ ਦਈਏ ਲੋਕਾਂ ਨੇ ਇਹਨਾਂ ਨੇ ਘਰਾਂ ਦੇ ਉੱਤੇ ਲਿਖ ਕੇ ਵੀ ਲਾਤਾ ਵੀ ਸਾਡੇ ਘਰੇ ਖਰੀਦ ਲਓ, ਇਦੂੰ ਤਾਂ ਅਸੀਂ ਘਰ ਛੱਡ ਕੇ ਚਲੇ ਜਾਂਦੇ ਹਾਂ।
ਹਾਲਾਤ ਮਾੜੇ ਮੋਟੇ ਹੋਏ ਨੇ ਕਿਉਂਕਿ ਕਈ ਲੱਖ, ਲਗਭਗ 20 ਲੱਖ ਗੱਟਾ ਪੈਣਾ ਹੈ। ਪੁਲਿਸ ਆਉਂਦੀ ਹੈ ਵਾਰੀ ਵਾਰੀ, ਫੇਰ ਸਮਝੌਤਾ ਹੁੰਦਾ ਹੈ। ਰਸਤਾ ਤਾਂ ਥੋੜਾ ਜਿਹਾ ਖੁਲਾ ਲਿਆ ਲੋਕਾਂ ਨੇ ਕਿਉਂਕਿ ਘਰ ਵੀ ਵਿਕਾਊ ਕਰਤੇ ਸਟੇਸ਼ਨ ਤੇ, ਜਿੰਨੇ ਘਰ ਸੀ 50-100 ਘਰ ਉਹਨਾਂ ਨੇ ਵਿਕਾਊ ਕਰ ਰੱਖਿਆ ਹੈ ਵੀ ਸਾਡੇ ਘਰ ਮੁੱਲ ਲੈ ਲਓ। ਇਹ ਹਾਲਾਤ ਨੇ ਡਰਾਈਵਰਾਂ ਦੇ ਤੇ ਪਿੰਡ ਵਾਲਿਆਂ ਦੇ ਜਿਹੜੇ ਰਾਹ ਨੇ ਰਸਤੇ 'ਚ ਘਰ ਪੈਂਦੇ। ਕੱਲਾ ਲਿਖ ਕੇ ਹੀ ਲਾ ਰੱਖਿਆ ਬਾਈ, ਬਾਈਆਂ ਨੇ ਤਾਂ ਘਰ ਵਿਕਾਊ ਹੈ। ਕਿੱਥੇ? ਅੱਛਾ, ਇੱਥੇ ਵੀ ਲਿਖ ਕੇ ਲਾ ਰੱਖਿਆ ਆਦੇ ਆਹ ਮਕਾਨ ਵਿਕਾਊ ਹੈ। ਸਾਰਿਆਂ ਨੇ ਮਕਾਨ ਵਿਕਾਊ ਕਰਤੇ ਸੇਲੂ ਕਰਕੇ, ਕਿਉਂਕਿ ਰਸਤਾ ਉੱਥੋਂ ਦੀ ਰੇਤਾ ਹੀ ਆਉਂਦਾ ਨਿਰਾ। ਆਹ ਦੇਖੋ, ਆਹ ਘਰ ਵੀ ਵਿਕਾਊ ਹੈ, ਜੇ ਕਿਸੇ ਨੇ ਲੈਣਾ ਹੋਵੇ ਭਾਈ, ਸੀਲੋ ਵਾਲੇ ਰੋਡ ਦੇ ਉੱਤੇ ਜੇ ਲੈਣਾ ਹੈ ਤਾਂ ਲੈ ਸਕਦਾ। ਸਟੇਸ਼ਨ ਪੈਂਦਾ ਲਵੇ, ਗੱਡੀਆਂ ਦਾ ਨਜ਼ਾਰੇ ਲਊਗਾ ਜੇ ਕਿਸੇ ਨੇ ਲੈਣਾ ਹੈ। ਹੋਰ ਵੀ ਸਾਰਿਆਂ ਨੇ ਲਿਖ ਕੇ ਲਾ ਰੱਖਿਆ, ਜਿਹੜੇ ਨਹੀਂ ਲਿਖਿਆ ਉਹ ਵੀ ਕਹਿੰਦੇ ਲਿਖ ਕੇ ਪਲੇਟਾਂ ਲਾਉਣੇ ਅਸੀਂ। ਇਹ ਰੋਟੀ ਕਰਾਰੀ
ਰੇਤਾ ਹੀ ਖਾਈ ਜਾਂਦੇ ਰੇਤਾ ਹੀ, ਮਿੱਟੀ ਖਾ ਰਹੇ, ਮਿੱਟੀ।
ਹੈਂ?
ਰੇਤਾ।
ਅੱਛਾ, ਕਿਵੇਂ ਚੱਕ ਰੱਖਿਆ?
ਅਸੀਂ ਆ ਕੋਈ ਮਟੇ ਗਿਆ ਸੀ, ਇਸਨੇ ਵੀ ਲਿਖਿਆ ਵੀ ਮਕਾਨ ਵਿਕਾਊ ਹੈ।
ਸਾਹਮਣੇ ਲਿਖਿਆ
ਅੱਛਾ, ਕੋਠੀ ਤਾਂ ਹੁਣ ਪਾਈ ਤੀ ਯਾਰ, ਕੋਠੀ ਪਾਈ ਸੀ।
34-35 ਲੱਖ ਰੁਪਏ ਲਾ ਕੇ ਬਣਾਈ ਤੀ ਅਸੀਂ ਨੇ।
34-35 ਲੱਖ ਲਾ ਕੇ ਵਿਕਾਈ ਤੀ, ਹੁਣ ਵੇਚਦੇ ਹੋ?
ਹਾਂ, ਵੇਚਣ ਲਈ ਤਿਆਰ ਹਾਂ, ਦੋ ਹੱਥ ਬੰਨ੍ਹ ਕੇ।
ਹਾਂਜੀ, ਕੀ ਗੱਲ, ਦੁਖੀ ਹੋ ਜੀ?
ਹਾਂਜੀ ਸਰ, ਬਹੁਤ ਡਸਟ ਜਾਂਦੀ ਹੈ ਜੀ। ਅਸੀਂ ਨੇ ਤਾਂ ਇਹ ਕੀ ਕਰੀਏ, ਆਟਾ ਵੀ ਮੁੱਲ ਲੈ ਕੇ ਆਏ ਕਿਉਂਕਿ ਕਣਕ ਧੋ ਹੀ ਨਹੀਂ ਸਕੇ ਜੀ।
ਅੱਛਾ, ਰੇਤਾ ਆਉਂਦਾ ਹੈ?
ਹਾਂਜੀ।
ਬਹੁਤ ਦੇਖ ਸਕਦੇ ਹੋ।
ਬੱਚੇ ਵੀ ਬਹੁਤ ਦੁਖੀ ਨੇ ਜੀ ਇਹਨਾਂ ਨਾਲ।
ਹਾਂ ਪੁੱਤ।
Uncle, this will create so much disturbance in this.
ਹਾਂ।
ਇਹ ਬਹੁਤ ਟਰੱਕਾਂ ਦੇ ਬਹੁਤ ਪੜ੍ਹਾਈ ਵਿੱਚ ਵੀ ਲਾਸ ਹੋ ਰਿਹਾ, ਟਿਊਸ਼ਨ ਨਹੀਂ ਜਾ ਪਾਉਂਦੇ।
ਟਿਊਸ਼ਨ ਨਹੀਂ ਜਾ ਪਾਉਂਦੇ। ਇੱਕ ਆਹ ਪਰਸੋਂ ਗੁੜੀਆ ਦੇ ਉੱਤੇ ਬੋਰੀਆਂ ਗਿਰ ਗਈਆਂ ਤੀਆਂ, ਕਿਹੜੀ ਕੁੜੀ ਸੀ, ਕਿਹਦੀ ਸੀ ਉਹ?
ਹਾਂਜੀ, ਉਹ ਘਰ ਵਾਲਿਆਂ ਦੀ ਸੀ, ਜੱਗੇ ਘਰ ਵਾਲਿਆਂ ਦੀ ਸੀ।
ਅੱਛਾ, ਦੇਖ ਸਕਦੇ ਹੋ ਵੀ 30-35 ਲੱਖ ਲਾ ਕੇ ਫੌਜੀ ਨੇ ਕੋਠੀ ਪਾਈ ਤੀ, ਵਿਕਾਊ ਕਰਤੀ। ਨਾ ਪਾਣੀ ਇਹਨਾਂ ਨੂੰ, ਨਾ ਨਹਾਉਣ ਦਾ, 3 ਦਿਨ ਦੇਖ ਲਓ ਗਰਮੀ 'ਚ ਕਿੱਕੇ ਕੱਪੜਿਆਂ ਨਾਲ।
150 ਰੁਪਿਆ ਰੋਟੀਆਂ ਦੇਣਾ ਪੜਾ।
150 ਰੁਪਿਆ ਇੱਕ ਵਾਰੀ ਦਾ।
ਰੋਟੀ ਵਾਲਾ ਇੱਕ ਡੰਗ ਦਾ।
ਕਿਹੜਾ ਲੈਂਦਾ ਹੈ?
150 ਰੁਪਏ ਦੀ ਰੋਟੀ।
ਇੱਕ ਵਾਰੀ ਦੀ?
ਹਾਂ।
ਕੀ ਕੀ ਦਿੰਦੇ ਉਹ ਚ?
ਪੰਜ ਰੋਟੀਆਂ।
ਹਾਂ।
ਇੱਕ ਦਾਲ ਵੀ।
ਇੱਕ ਦਾਲ, ਪੰਜ ਰੋਟੀਆਂ 150 ਚ। ਯਾਰ ਸਿੱਧੀ, ਇਹ ਤਾਂ ਬਹੁਤ ਗਲਤ ਹੈ ਯਾਰ ਗਰੀਬ ਉਹਨਾਂ ਨਾਲ। 80 ਰੁਪਈਆਂ ਦੀ ਤਾਂ ਆਮ ਥਾਲੀ ਹੈ। ਤੁਸੀਂ ਲਾ ਲਓ ਵੀ ਉਹ ਵੀ ਅਗਲਾ ਦੇਖ ਚੰਮ ਫਿਰ ਖੂਨ ਪੀਣ ਵਾਲੀ ਗੱਲ ਹੈਗੀ ਹੈ। 150 ਰੁਪਏ ਚ ਇੱਕ ਦਾਲ, ਪੰਜ ਰੋਟੀਆਂ। ਰਸਤਾ ਨਹੀਂ ਮਿਲਦਾ। ਹਾਂਜੀ ਬਾਈ ਜੀ, ਕਿਹੜੀ ਮੰਡੀ ਤੋਂ ਆਏ ਹੋ?
ਇਹ ਬੜਬੜ ਮੰਡੀ ਹੈ ਜੀ।
ਬੜਬੜ ਤੋਂ। ਕੈ ਦਿਨ ਹੋ ਗਏ?
ਇਹ ਹੋ ਗਏ 3 ਦਿਨ ਸਾਨੂੰ ਪੂਰੇ।
ਧਨੌਲੇ ਤੋਂ?
ਹਾਂ, 3 ਦਿਨ ਹੋ ਗਏ, ਧਨੌਲਾ ਯੂਨੀਅਨ ਚ ਪੈਂਦੀ ਹੈ ਜੀ ਇਹ।
3 ਦਿਨ ਹੋ ਗਏ।
ਹਾਂ,
ਫਿਰ ਤਾਂ ਬਹੁਤ ਔਖਾ ਹੋਊ ਯਾਰ ਨਹਾਉਣਾ ਧੋਣਾ, ਪਾਣੀ।
ਪਾਣੀ ਵੀ ਨਹੀਂ ਹੈਗਾ ਠੰਡਾ ਜੀ, ਪਾਣੀ ਵੀ ਗਰਮ ਪੀਣੇ ਹੈਗੇ ਆ।
ਪਾਣੀ ਵੀ ਨਹੀਂ ਪੀਣ ਨੂੰ?
ਹਾਂ, ਹੈ ਨਹੀਂ ਜੀ ਪਾਣੀ।
ਦੇਖ ਸਕਦੇ ਹੋ ਵੀ ਪਾਣੀ ਵੀ ਪੀਣ ਨੂੰ ਨਹੀਂ ਹੈਗਾ ਡਰਾਈਵਰਾਂ ਨੂੰ।